ਜ਼ਿਲ੍ਹਾ ਬਾਰ ਐਸੋਸੀਏਸ਼ਨ ਦੀ ਹੋਈ ਸਾਲਾਨਾ ਚੋਣ, ਐਡਵੋਕੇਟ ਪੰਕਜ ਬੰਸਲ ਦੇ ਸਿਰ ਚੌਥੀ ਵਾਰ ਪ੍ਰਧਾਨਗੀ ਦਾ ਤਾਜ ਸਜਿਆ। ਇਸ ਬਾਰ ਐਸੋਸੀਏਸ਼ਨ ਦੀ ਚੋਣ 'ਚ ਕਰਨਵੀਰ ਮਾਨ ਸੈਕਟਰੀ, ਤਲਵਿੰਦਰ ਮਸੂਨ ਮੀਤ ਪ੍ਰਧਾਨ ਤੇ ਯਾਦਵ ਸ਼ਰਮਾ ਜੁਆਇੰਟ ਸੈਕਟਰੀ ਚੁਣੇ ਗਏ ਹਨ। ਇਸ ਵਾਰ ਇਸ ਚੋਣ 'ਚ ਪ੍ਰਧਾਨਗੀ ਲਈ ਪੰਕਜ ਬੰਸਲ, ਇਕਬਾਲ ਗਿੱਲ ਤੇ ਨਵੀਨ ਚੋਣ ਲੜ ਰਹੇ ਸਨ, ਜਿਨ੍ਹਾਂ 'ਚੋਂ ਨਵ ਨਿਯੁਕਤ ਪ੍ਰਧਾਨ ਪੰਕਜ ਬੰਸਲ ਨੂੰ 260 ਐਡਵੋਕੇਟ ਨੇ ਆਪਣੀ ਵੋਟ ਦੇ ਕੇ ਪ੍ਰਧਾਨ ਚੁਣਿਆ, ਬਾਰ ਐਸੋਸੀਏਸ਼ਨ ਦੇ ਪ੍ਰਧਾਨ ਚੁਣਿਆ ਹੈ, ਜਦਕਿ ਉਹਨਾਂ ਨਾਲ ਇਸ ਪ੍ਰਧਾਨਗੀ ਦੀ ਦੌੜ 'ਚ ਇਕਬਾਲ ਗਿੱਲ ਨੂੰ ਸਿਰਫ 138 ਵੋਟਾਂ ਤੇ ਨਵੀਨ ਨੂੰ ਸਿਰਫ 104 ਵੋਟਾਂ ਪਈਆਂ ਹਨ। ਕਰਨਵੀਰ ਮਾਨ 313 ਵੋਟਾਂ ਲੈ ਕੇ ਸੈਕਟਰੀ ਚੁਣੇ ਗਏ ਹਨ, ਜਦਕਿ ਉਹਨਾਂ ਨਾਲ ਚੋਣ ਲੜ ਰਹੇ ਸੰਦੀਪ ਨੂੰ ਸਿਰਫ 180 ਵੋਟਾਂ ਪਈਆਂ ਹਨ। ਇਸ ਤਰ੍ਹਾਂ ਮੀਤ ਪ੍ਰਧਾਨ ਤਲਵਿੰਦਰ ਮਸੂਨ 295 ਵੋਟਾਂ ਹਾਸਲ ਕਰਕੇ ਚੋਣ ਜਿੱਤੇ ਹਨ, ਜਦਕਿ ਉਹਨਾਂ ਨਾਲ ਚੋਣ ਲੜ ਰਹੇ ਜੰਟਾ ਸਿੰਘ ਭੁੱਲਰ ਸਿਰਫ 200 ਵੋਟਾਂ ਹੀ ਹਾਸਲ ਕਰ ਸਕੇ। ਯਾਦਵ ਸ਼ਰਮਾ 259 ਵੋਟਾਂ ਨਾਲ ਜੁਆਇੰਟ ਸੈਕਟਰੀ ਚੁਣੇ ਗਏ, ਜਦਕਿ ਜੁਆਇੰਟ ਸੈਕਟਰੀ ਦੀ ਚੋਣ ਲੜ ਰਹੀ ਸਰਬਜੀਤ ਕੌਰ ਨੂੰ ਸਿਰਫ 235 ਵੋਟਾਂ ਹੀ ਪਈਆਂ। ਚੋਣ ਦੀ ਪ੍ਰਕਿਰਿਆ ਮੁਕੰਮਲ ਹੋਣ ਉਪਰੰਤ ਨਵੇਂ ਚੁਣੇ ਗਏ ਅਹੁਦੇਦਾਰਾਂ ਦੇ ਸਮਰਥਕਾਂ ਵੱਲੋਂ ਪ੍ਰਧਾਨ ਤੇ ਹੋਰ ਚੁਣੇ ਗਏ ਅਹੁਦੇਦਾਰਾਂ ਦੇ ਗਲ 'ਚ ਹਾਰ ਪਾ ਕੇ ਮਠਿਆਈ ਨਾਲ ਮੂੰਹ ਮਿੱਠਾ ਕਰਵਾਇਆ ਗਿਆ।
ਮੇਰਾ ਨਾਮ ਜਸਵਿੰਦਰ ਸਿੰਘ ਢਿੱਲੋਂ ਐਡਵੋਕੇਟ, ਪ੍ਰਧਾਨ ਬਾਰ ਐਸੋਸੀਏਸ਼ਨ ਬਰਨਾਲਾ। ਅੱਜ ਸਾਡੀ ਬਾਰ ਐਸੋਸੀਏਸ਼ਨ ਦੀ ਨਵੀਂ ਟੀਮ ਦੀ ਚੋਣ ਹੋਈ, ਜਿਸ ਦੇ ਵਿੱਚ ਇਕਬਾਲ ਗਿੱਲ ਨੂੰ 132 ਵੋਟਾਂ, ਨਵੀਨ ਕੁਮਾਰ ਨੂੰ 104 ਵੋਟਾਂ, ਪੰਕਜ ਕੁਮਾਰ ਨੂੰ 260 ਵੋਟਾਂ। ਪੰਕਜ ਕੁਮਾਰ 128 ਵੋਟਾਂ ਨਾਲ ਫਰਕ ਨਾਲ ਜੇਤੂ ਰਿਹਾ। ਅਤੇ ਇਸੇ ਤਰ੍ਹਾਂ ਵਾਈਸ ਪ੍ਰੈਜ਼ੀਡੈਂਟ ਦੀ ਚੋਣ ਹੋਈ, ਜਿਹਦੇ ਵਿੱਚ ਦੋ ਉਮੀਦਵਾਰ ਸਨ, ਜੰਟਾ ਸਿੰਘ ਭੁੱਲਰ ਤੇ ਤਲਵਿੰਦਰ ਸਿੰਘ ਮਸਾਉਣ। ਇਸ ਦੇ ਵਿੱਚ ਤਲਵਿੰਦਰ ਸਿੰਘ ਮਸਾਉਣ ਨੂੰ 295 ਵੋਟਾਂ ਪਈਆਂ ਅਤੇ ਜੰਟਾ ਸਿੰਘ ਭੁੱਲਰ ਨੂੰ 200 ਵੋਟ ਪਈ। ਤਲਵਿੰਦਰ ਸਿੰਘ ਮਸਾਉਣ 95 ਵੋਟਾਂ ਨਾਲ ਜੇਤੂ ਰਿਹਾ। ਅਤੇ ਇਸੇ ਤਰ੍ਹਾਂ ਸੈਕਟਰੀ ਦੀ ਚੋਣ ਹੋਈ, ਜਿਸ ਵਿੱਚ ਕਰਨਵੀਰ ਸਿੰਘ ਮਾਨ ਅਤੇ ਸੰਦੀਪ ਕੁਮਾਰ ਮੈਦਾਨ ਵਿੱਚ ਸਨ। ਕਰਨਵੀਰ ਮਾਨ ਨੂੰ 313 ਵੋਟਾਂ ਅਤੇ ਸੰਦੀਪ ਕੁਮਾਰ ਨੂੰ 180 ਵੋਟਾਂ, ਕਰਨਵੀਰ 133 ਵੋਟਾਂ ਨਾਲ ਜੇਤੂ ਰਿਹਾ। ਇਸੇ ਤਰ੍ਹਾਂ ਜੁਆਇੰਟ ਸੈਕਟਰੀ ਦੀ ਚੋਣ ਲੜ ਰਹੇ ਸਰਬਜੀਤ ਕੌਰ ਅਤੇ ਜਾਦਵ ਸ਼ਰਮਾ ਜੀ, ਇਹਦੇ ਵਿੱਚ ਜਾਦਵ ਸ਼ਰਮਾ ਨੂੰ 259 ਵੋਟਾਂ ਤੇ ਸਰਬਜੀਤ ਕੌਰ ਨੂੰ 235 ਵੋਟਾਂ। ਇਸ ਵਿੱਚ ਜਾਦਵ ਸ਼ਰਮਾ 24 ਵੋਟਾਂ ਨਾਲ ਜੇਤੂ ਕਰਾਰ ਹੋਇਆ।
ਸਰ, ਅੱਗੇ ਹੁਣ ਕੀ ਰਾਜਨੀਤੀ ਰਹਿਣੀ ਹੈ? ਦੇਖੋ, ਹੁਣ ਜਿੱਤੇ ਆ, ਅਗਲੀ ਕੀ ਰਹਿਣੀ ਹੈ?
ਇਹ ਜਿੱਤੇ ਆ, ਮੈਂ ਸਾਰੇ ਟੀਮ ਨੂੰ ਆਪਦੀ ਤਹਿ ਦਿਲੋਂ ਵਧਾਈ ਦਿੰਦਾ ਅਤੇ ਸਾਡੀ ਇਲੈਕਸ਼ਨ ਕਮੇਟੀ ਵੱਲੋਂ ਬਹੁਤ-ਬਹੁਤ ਮੁਬਾਰਕਾਂ ਦਿੰਦਾ। ਮੈਂ ਪ੍ਰਮਾਤਮਾ ਤੋਂ ਆਸ ਕਰਦਾ ਇਹ ਵੀ ਵਕੀਲਾਂ ਦੇ ਭਲਾਈ ਦੇ ਲਈ ਸਾਲ ਭਰ ਵਿੱਚ ਬਹੁਤ ਚੰਗੇ ਕੰਮ ਕਰਨਗੇ।
ਕਿੰਨੀਆਂ ਵੋਟਾਂ ਸੀ ਕੁੱਲ?
ਕੁੱਲ 539 ਵੋਟਾਂ ਸੀ, ਜਿਹਦੇ ਵਿੱਚੋਂ 496 ਵੋਟਾਂ ਪੋਲ ਹੋਈਆਂ।
ਹਾਂਜੀ ਪੰਕਜ ਜੀ, ਅੱਜ ਜਿਵੇਂ ਬਾਰ ਐਸੋਸੀਏਸ਼ਨ ਦੀਆਂ ਜਿਹੜੀਆਂ ਸੀਗੀਆਂ, ਬਾਰ ਕੌਂਸਲ ਦੀਆਂ ਵੋਟਾਂ ਸੀਗੀਆਂ, ਅੱਜ ਤੁਸੀਂ ਜਿਹੜੇ ਹੈਗੇ ਮੁੜ ਪ੍ਰਧਾਨ ਬਣੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਆਪਣੇ ਸਾਰੇ ਬਾਰ ਮੈਂਬਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਸੇਵਾ ਲਈ ਵਾਪਸ ਚੁਣਿਆਗਾ ਤੇ ਮੈਂ ਇਹ ਯਕੀਨ ਵੀ ਦਿਲਾਨਾ ਕਿ ਜਿਹੜੀ ਸੇਵਾ ਵਾਸਤੇ ਉਹਨਾਂ ਨੇ ਮੈਨੂੰ ਚੁਣਿਆਗਾ, ਜਿਹੜਾ ਮੇਰੇ ਤੇ ਭਰੋਸਾ ਉਹਨਾਂ ਨੇ ਜਤਾਇਆਗਾ, ਮੈਂ ਉਸ ਭਰੋਸੇ ਤੇ ਖਰਾ ਉਤਰੂੰਗਾ ਤੇ ਮੈਂ ਉਹਨਾਂ ਨੂੰ ਕਦੇ ਵੀ ਨਿਰਾਸ਼ ਨਹੀਂ ਹੋਣ ਦਊਂਗਾ।
ਜਿਸ ਤਰ੍ਹਾਂ ਕਿ ਤੁਸੀਂ ਪਹਿਲਾਂ ਵੀ ਇੱਥੇ ਕਿੰਨੀ ਵਾਰ ਪ੍ਰਧਾਨ ਰਹਿ ਚੁੱਕੇ ਹੋ?
ਮੈਂ ਤਿੰਨ ਵਾਰ ਪਹਿਲਾਂ ਵੀ ਇਸ ਬਾਰ ਦਾ ਪ੍ਰਧਾਨਗੀ ਕਰ ਚੁੱਕਿਆ।
ਪਿਛਲੀ ਵਾਰ ਤੁਸੀਂ ਵੋਟਾਂ ਦੇ ਵਿੱਚ ਖੜੇ ਨਹੀਂ ਸੀ ਹੋਏ?
ਪਿਛਲੀ ਵਾਰ ਮੈਂ ਵੋਟਾਂ 'ਚ ਖੜਾ ਨਹੀਂ ਸੀ ਹੋਇਆ।
ਪਰ ਅੱਜ ਜਿਹੜਾ ਹੈਗਾ ਮੁੜ ਪ੍ਰਧਾਨ ਬਣੇ ਹੋ, ਕੀ ਲੱਗਦਾ ਵੀ ਜਿਹੜੇ ਉਹ ਬਾਰ ਐਸੋਸੀਏਸ਼ਨ ਜਿਹੜੀਆਂ ਵਕੀਲ ਹੈਗੇ ਆ, ਉਹਨਾਂ ਨੂੰ ਤੁਹਾਡੇ ਤੋਂ ਬਹੁਤ ਉਮੀਦਾਂ ਹੈਗੀਆਂ, ਤਾਂ ਹੀ ਇੰਨੀਆਂ ਵੋਟਾਂ ਦੀ ਜਿੱਤ ਹੋਈ ਹੈ?
ਮੈਂ ਜੇ ਉਹਨਾਂ ਨੂੰ ਉਮੀਦਾਂ ਸੀਗੀ, ਜੇ ਉਹਨਾਂ ਨੂੰ ਕਮੀ ਮਹਿਸੂਸ ਹੋਈ ਸੀਗੀ, ਇਸੇ ਲਈ ਉਹਨਾਂ ਨੇ ਮੈਨੂੰ ਚੁਣਿਆਗਾ। ਤੇ ਮੈਂ ਇੱਕ ਚੀਜ਼ ਦਾ ਫਿਰ ਅੱਗੇ ਭਰੋਸਾ ਦਵਾਨਾ ਕਿ ਮੈਂ ਉਹਨਾਂ ਦਾ ਭਰੋਸਾ ਕਦੇ ਵੀ ਟੁੱਟਣ ਨਹੀਂ ਦੂੰਗਾ। ਜਿਸ ਹਿਸਾਬ ਸਿਰ ਪਹਿਲਾਂ ਅਸੀਂ ਬਾਰ ਦਾ ਕੰਮ ਚਲਾਇਆ ਸੀ, ਉਸੇ ਹਿਸਾਬ ਸਿਰ ਮੁੜ ਬਾਰ ਦਾ ਕੰਮ ਚੱਲੂਗਾ।
ਮੇਰੀ ਦੇ ਦੋ, ਕਹਿੰਦੇ ਨਾ।
ਸਭ ਤੋਂ ਪਹਿਲਾਂ ਤਾਂ
ਸਰ, ਕੀ ਨਾਮ ਹੈ ਤੁਹਾਨੂੰ? ਬਾਰ ਐਸੋਸੀਏਸ਼ਨ ਵੱਲੋਂ ਸੈਕਟਰੀ ਚੁਣਿਆ ਗਿਆ, ਕੀ ਕਹਿਣਾ ਚਾਹੁੰਦੇ ਹੋ? ਕੀ ਨਾਮ ਹੈ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਦੇ ਆਸ਼ੀਰਵਾਦ ਨਾਲ, ਮੇਰੇ ਆਨਰੇਬਲ ਬਾਰ ਮੈਂਬਰਸ ਦੀ ਸਪੋਰਟ ਨਾਲ ਮੈਨੂੰ ਇਹ ਜਿੱਤ ਪ੍ਰਾਪਤ ਹੋਈ ਹੈ ਔਰ ਮੈਂ ਮੇਰੀ ਆਨਰੇਬਲ ਬਾਰ ਦਾ, ਸਮੂਹ ਬਾਰ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਜੀ ਤੇ ਨਾਲੇ ਵਿਸ਼ਵਾਸ ਦਿਵਾਉਣਾ ਵੀ ਜੋ ਇਲੈਕਸ਼ਨ ਵੇਲੇ ਮੈਂ ਵਾਅਦੇ ਕੀਤੇ ਹੈ, ਉਹਨਾਂ ਨੂੰ ਮੈਂ ਪੂਰਨ ਤੌਰ ਤੇ ਲਾਗੂ ਕਰਾਂਗਾ ਜੀ।
ਸਰ, ਮਾਣ ਮਹਿਸੂਸ ਕਰ ਰਹੇ ਹੋ ਜੀ? ਦੇਖੋ, ਬਾਰ ਐਸੋਸੀਏਸ਼ਨ ਨੇ ਇੰਨੀ ਵਧੀਆ ਨਾਲ ਜਿਤਾਇਆ, ਜਿੱਤ ਨਾਲ ਜਿਤਾਇਆ ਤੁਹਾਨੂੰ।
ਸਰ, ਮੇਰੀ ਜਿੱਤ ਮੇਰੀ ਨਹੀਂ ਹੈ, ਇਹ ਸਾਡੇ ਆਨਰੇਬਲ ਬਾਰ ਮੈਂਬਰਸ ਦੀ ਜਿੱਤ ਹੈ ਜੀ।
ਆ ਜਾਓ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ? ਬਾਰ ਐਸੋਸੀਏਸ਼ਨ ਵੱਲੋਂ ਤੁਹਾਨੂੰ ਜਿਤਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਯਾਦਵ ਸ਼ਰਮਾ ਹੈ। ਪਹਿਲਾਂ ਤਾਂ ਮੈਂ ਮੇਰੇ ਰਿਸਪੈਕਟਡ ਬਾਰ ਮੈਂਬਰ, ਸੀਨੀਅਰ, ਜੂਨੀਅਰ, ਪਹਿਲਾਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਅੱਜ ਇੰਨੇ ਜੋਗਾ ਸਮਝ ਕੇ ਮੈਨੂੰ ਜਿੱਤ ਪ੍ਰਾਪਤ ਪਹਿਲਾਂ ਤਾਂ ਮੈਂ ਮੇਰੇ respected bar members, senior, junior, ਪਹਿਲਾਂ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਆਪਣਾ ਸਮਝ ਕੇ ਮੈਨੂੰ ਜਿੱਤ ਹਾਸਲ ਕਰਵਾਈ।
ਟੈਕ ਵਾਲੇ ਥੋੜਾ ਜਿਹਾ।
ਮੈਂ ਤਨੋਂ ਮਨੋਂ ਧਨੋਂ ਬਾਰ ਦੇ ਕੰਮਾਂ ਨੂੰ ਬਰਕਰਾਰ ਰੱਖਾਂਗਾ ਇਮਾਨਦਾਰੀ ਨਾਲ।
ਹਾਂ ਸਰ, ਅੱਜ ਬਾਰ ਐਸੋਸੀਏਸ਼ਨ ਵੱਲੋਂ ਵਾਈਸ ਪ੍ਰਧਾਨ ਚੁਣੇ ਗਏ ਹੋ, ਕੀ ਕਹਿਣਾ ਚਾਹੁੰਦੇ ਹੋ, ਕੀ ਨਾਮ ਹੈ ਤੁਹਾਡਾ?
ਮੈਂ ਦਲਵਿੰਦਰ ਸਿੰਘ ਮਸੌਨ, ਮੈਨੂੰ ਆਪਣੀ ਬਰਨਾਲਾ ਬਾਰ ਨੇ ਵਾਈਸ ਪ੍ਰਧਾਨ ਚੁਣਿਆ ਹੈ। ਮੈਂ ਉਹਨਾਂ ਦਾ ਸਭ ਤੋਂ ਪਹਿਲਾਂ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੇਰੀ ਜਿੱਤ ਵਿੱਚ ਸਭ ਤੋਂ ਵੱਡਾ ਰੋਲ ਮੇਰੇ ਜਿਹੜੇ ਯੰਗਸਟਰਸ ਨੇ, ਮੇਰੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਖੜੇ ਨੇ ਤੇ ਸੀਨੀਅਰਸ ਨੇ ਮੈਨੂੰ ਪੂਰਾ ਆਸ਼ੀਰਵਾਦ ਦਿੱਤਾ ਤੇ ਮੈਨੂੰ ਪੂਰੇ ਵਧੀਆ ਮਾਰਜਨ ਨਾਲ ਜਿਤਾਇਆ। ਮੈਂ ਉਹਨਾਂ ਨੂੰ ਆਪਣੀ ਵਿਸ਼ਵਾਸ ਦਿਵਾਉਂਦਾ ਕਿ ਮੈਂ ਬਾਰ ਦੀ ਵੈਲਫੇਅਰ ਲਈ ਹਮੇਸ਼ਾ ਪੂਰਾ ਸਟੈਂਡ ਲੈ ਕੇ ਕੰਮ ਕਰੂੰਗਾ, ਕਦੇ ਵੀ ਉਹਨਾਂ ਨੂੰ ਕੋਈ ਨਿਰਾਸ਼ ਨਹੀਂ ਕਰੂੰਗਾ।